ਜਿਉਂਦੇ ਜੀ ਮੇਰੇ ਵਰਗੇ ਨੂੰ ਮੈਂ ਮਾਰ ਜਾਂਦੀ ਹੈ, ਹਉਮੈ ਮਾਰ ਜਾਂਦੀ ਹੈ, ਇਹ ਵੀ ਮੇਰਾ, ਉਹ ਵੀ ਮੇਰਾ, ਮੈਂ ਹੀ ਮੈਂ, ਮੈਂ ਆਹ ਕਰ ਦੂੰ, ਮੈਂ ਜੋ ਕਰ ਦੂੰ। ਪਰ ਜਿਹੜਾ ਸਰੀਰ ਆ, ਸਰੀਰ ਦੀ ਤੇ ਰੂਹ ਦੀ, ਇਹਨਾਂ ਦੀ ਆਪਸ 'ਚ ਕਦੀ ਨਹੀਂ ਬਣੀ, ਜਿਵੇਂ ਸੁਰ ਦੀ ਤੇ ਤਾਲ ਦੀ ਨਹੀਂ ਬਣਦੀ। ਜੇ ਸੁਰ ਤਾਲ ਦੀ ਗੱਲ ਬਣ ਜੇ ਤਾਂ ਫਿਰ ਤਾਂ ਬੰਦਾ ਕਮਾਲ ਹੀ ਹੋ ਜਾਂਦਾ। ਜਿੱਦਾਂ ਰੂਹ ਦੀ ਜਿਸਮ ਦੀ ਆਪਸ 'ਚ, ਜੇ ਜਿਸਮ ਬਿਮਾਰ ਹੋ ਜੇ ਤਾਂ ਰੂਹ ਸਾਥ ਨਹੀਂ ਦਿੰਦੀ, ਰੂਹ ਚਲੀ ਜਾਂਦੀ। ਇਸ ਕਰਕੇ ਜਦੋਂ ਬੰਦਾ ਦੁਨੀਆ ਤੋਂ ਫੌਤ ਹੋ ਜਾਂਦਾ ਤਾਂ ਉਹਨੂੰ ਇੱਕ ਆਵਾਜ਼ ਆਉਂਦੀ ਹੈ, ਉਹ ਪਰਮਾਤਮਾ ਕਹਿੰਦਾ, ਅੱਜ ਬੋਲ, ਅੱਜ ਤੇਰੇ ਤਾਬੂਤ 'ਚ ਜਾਨ ਕਿਉਂ ਨਹੀਂ। ਸੁਣ ਕੇ ਤੁਹਾਡੀ ਨਜ਼ਰ ਕਰ ਰਿਹਾ ਕਿ ਹੋਇਆ ਪੁਰਾਣਾ ਪਿੰਜਰਾ, ਸੁਣ ਕੇ ਭਾਜੀ ਪਲੀਜ਼ ਮੈਂ ਬੇਨਤੀ ਕਰਦਾ, ਜਿੰਨੇ ਤੁਸੀਂ ਬੈਠੇ ਹੋ ਇੱਕ ਵਾਰ ਧਿਆਨ ਪਲੀਜ਼, ਧਿਆਨ ਬਹੁਤ ਜ਼ਰੂਰੀ। ਦੇਖੋ, ਬੰਦਾ ਬੜੇ ਚਾਵਾਂ ਨਾਲ ਘਰ ਬਣਾਉਂਦਾ, ਮਕਾਨ ਬਣਾਉਂਦਾ, ਜਦੋਂ ਬੰਦਾ ਪੂਰਾ ਹੋ ਜਾਂਦਾ ਸਭ ਤੋਂ ਪਹਿਲਾਂ ਇਹ ਸਲਾਹ ਹੁੰਦੀ ਵੀ ਇਹਨੂੰ ਕੱਢੋ, ਅੱਜ ਦੀ ਰਾਤ ਬਹੁਤ ਲੰਬੀ ਹੋ ਜਾਣੀ ਆ। ਸਭ ਤੋਂ ਪਹਿਲਾਂ।